ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਗਿੱਲ ਡਿਜ਼ਾਈਨ ਚੈਨਲ ਤੇ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦੱਸਾਂਗੇ ਵੀ ਸਲਵਾਰ ਦੀ ਕਟਿੰਗ ਕਿੱਦਾਂ ਹੁੰਦੀ ਹੈ। ਆਪਣਾ ਢਾਈ ਮੀਟਰ ਕੱਪੜਾ ਗਾ, ਢਾਈ ਮੀਟਰ ਕੱਪੜੇ 'ਚ ਆਪਾਂ ਪਟਿਆਲਾ ਸਲਵਾਰ ਦੀ ਸਟਿਚਿੰਗ ਕਰਨੀ ਹੈਗੀ। ਢਾਈ ਮੀਟਰ ਕੱਪੜਾ ਥੋੜਾ ਹੁੰਦਾ, ਇਸ ਕਰਕੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਵਲ ਵੀ ਜ਼ਿਆਦਾ ਪੈ ਜਾਣ ਤੇ ਸਲਵਾਰ ਵੀ ਹੈਵੀ ਬਣ ਜੇ ਤੇ ਉਹਦੀ ਕਟਿੰਗ ਕਿੱਦਾਂ ਕਰੀਏ ਤੇ ਕੱਪੜੇ ਨਾਲ ਢਾਈ ਮੀਟਰ ਨਾਲ ਸਰ ਵੀ ਜਾਵੇ। ਚਲੋ ਆਓ ਜੀ, ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਨੀ ਦੱਸਦੇ ਹਾਂ। ਸਭ ਤੋਂ ਪਹਿਲਾਂ ਜੀ ਆਹ ਵਾਲਾ ਆਪਣਾ ਕੱਪੜਾ ਗਾ, ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੜ ਲੈਣਾ ਗਾ। ਇਸ ਤਰ੍ਹਾਂ ਫੜਨ ਤੋਂ ਬਾਅਦ ਆਹ ਦੇਖੋ, ਆਪਾਂ ਕੱਪੜੇ ਨੂੰ ਇਸ ਤਰ੍ਹਾਂ, ਚਾਹੇ ਤਾਂ ਤੁਸੀਂ ਟੇਬਲ ਤੇ ਚਾਹੇ ਤੁਸੀਂ ਫਰਸ਼ ਤੇ ਇਸ ਤਰ੍ਹਾਂ ਵਿਛਾ ਲੈਣਾ ਗਾ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਹੁਣ ਆਪਣੀ ਸਲਵਾਰ ਆਪਾਂ ਅਠੱਤੀ ਇੰਚ ਅਠੱਤੀ ਇੰਚ ਤਿਆਰ ਰੱਖਣੀ ਹੈਗੀ। ਚੌਂਤੀ ਇੰਚ ਦੇ ਆਪਣੇ ਗੋਡੇ ਤੇ ਚਾਰ ਇੰਚ ਦੇ ਉੱਪਰ ਆਪਣੀ ਬੈਲਟ। ਚੌਂਤੀ ਇੰਚ ਦੇ ਗੋਡੇ ਰੱਖਣੇ ਨੇ, ਤਿਆਰ ਕਰਨੇ ਨੇ ਆਪਾਂ ਨੀਚੇ, ਇਸ ਕਰਕੇ ਆਪਾਂ ਪੈਂਤੀ ਇੰਚ ਰੱਖਾਂਗੇ ਜੀ। ਚੌਂਤੀ ਇੰਚ ਰੱਖਣੇ ਆਪਾਂ ਤਿਆਰ ਇਸ ਤਰ੍ਹਾਂ ਜੀ। ਚੌਂਤੀ ਇੰਚ ਆਪਣੇ ਰੈਡੀ ਰਹਿਣੀ ਚਾਹੀਦੀ ਹੈਗੀ। ਬੈਲਟ ਤੋਂ ਨੀਚੇ ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ, ਉੱਪਰ ਸਿਲਾਈ 'ਚ ਵੀ ਆਊਗਾ ਤੇ ਨੀਚੇ ਮੂਹਰੀਆਂ 'ਚ ਵੀ ਆਊਗਾ। ਪੈਂਤੀ ਇੰਚ ਤੇ ਲਾ ਲਿਆ ਆਪਾਂ ਕੱਟ। ਤੇ ਇੱਧਰ ਜੀ ਆਪਾਂ ਇਹਦੀ ਲੈਂਥ ਰੱਖਣੀ ਹੈਗੀ ਸੱਤ ਇੰਚ, ਇਹਦੀ ਚੌੜਾਈ ਰੱਖਣੀ ਹੈਗੀ ਆਪਣੇ ਗੋਡਿਆਂ ਦੀ ਸੱਤ ਇੰਚ। ਇੱਥੇ ਸੱਤ ਇੰਚ ਤੇ ਮਾਰਕ ਕਰ ਲੈਣਾ, ਸੱਤ ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰ ਲੈਣਾ। ਆਪਾਂ ਜਿਹੜੇ ਇਹ ਗੋਡੇ ਨੇ ਇਹ ਆਪਾਂ ਅਲੱਗ ਤੋਂ ਕਟਿੰਗ ਨਹੀਂ ਕਰਨੀ, ਆਪਾਂ ਨਾਲ ਹੀ ਕਟਿੰਗ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਨਾਲ ਹੀ ਕਟਿੰਗ ਕਿੱਦਾਂ ਹੁੰਦੀ ਹੈਗੀ। ਹੁਣ ਆਪਾਂ ਜਿੱਥੇ ਇਹ ਮਾਰਕ ਕੀਤਾ ਸੀਗਾ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਗਾ। ਆ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ ਕੱਪੜੇ ਨੂੰ। ਕੱਪੜੇ ਦੇ ਸਾਰੇ ਵਲ ਵਗੈਰਾ ਆਪਾਂ ਕੱਢ ਲੈਣੇ ਨੇ। ਜੀ ਇੱਦਾਂ ਫੋਲਡ ਕਰ ਲਏ, ਆਪਾਂ ਗੋਡੇ ਨਾਲ ਹੀ ਕੱਟ ਕਰਨੇ ਨੇ। ਆਪਾਂ ਸਟ੍ਰੇਟ ਸਲਵਾਰ ਨਹੀਂ ਕਟਿੰਗ ਕਰਨੀ, ਆਪਾਂ ਸਲਵਾਰ ਦੂਸਰੀ ਵੀ ਕਟਿੰਗ ਕਰਨੀ ਆ, ਪਰ ਜਿਹੜੇ ਇਹਦੇ ਆਪਾਂ ਵਾਲੇ ਗੋਡੇ ਕਹਿ ਲਓ, ਪੱਟ ਕਹਿ ਲਓ, ਇਹ ਆਪਾਂ ਨਾਲ ਹੀ ਕਟਿੰਗ ਕਰਨੇ ਨੇ। ਇਹ ਹੈਗੇ ਸੀ ਜੀ ਆਪਣੇ ਥਰਟੀ ਫਾਈਵ। ਆ ਦੇਖੋ ਜੀ, ਆਪਾਂ ਪੈਂਤੀ ਤੇ ਕਰ ਲਿਆ ਮਾਰਕ। ਇੱਧਰ ਵੀ ਆ ਇੱਥੋਂ ਜੀ ਆਪਾਂ ਦੋ ਇੰਚ ਰੱਖਾਂਗੇ ਆਪਣੇ ਕੁੰਦਿਆਂ ਦੇ ਵਿੱਚ ਜਿਹੜੀ ਮੂਹਰੀ ਦਾ ਕੱਪੜਾ ਹੁੰਦਾ। ਦੇਖੋ, ਦੋ ਇੰਚ ਰੱਖ ਲਿਆ ਤੇ ਨੌ ਇੰਚ ਰੱਖਣਾ ਜੀ ਆਪਾਂ ਆਸਣ। ਨੌ ਇੰਚ ਰੱਖ ਲਿਆ ਆਸਣ। ਆਪਾਂ ਇੱਕ ਵਾਰ ਦੀ ਕਟਿੰਗ ਦੇ ਨਾਲ ਹੀ ਸਾਰੀ ਸਲਵਾਰ ਕੱਟ ਕਰ ਦਾਂਗੇ ਜੀ। ਆ ਦੇਖੋ, ਨੌ ਇੰਚ ਰੱਖ ਲਿਆ ਜੀ ਆਪਾਂ ਆਸਣ।
ਉਧਰ ਜੀ ਆਪਾਂ ਸਾਰੇ ਮਾਰਕ ਲਾ ਲਏ। ਹੁਣ ਆਪਾਂ ਇੱਧਰਲੀ ਸਾਈਡ ਆ ਕੇ ਇੱਧਰਲੀ ਸਾਈਡ ਵੀ ਆਪਾਂ ਨੌਂ ਇੰਚ ਆਸਣ ਰੱਖਣਾ। ਨੌਂ ਇੰਚ ਆਸਣ ਰੱਖ ਲਿਆ ਤੇ ਦੋ ਇੰਚ ਆਪਾਂ ਉਧਰ ਵੀ ਰੱਖਿਆ ਸੀ ਪੌਂਚਿਆਂ ਦਾ ਐਕਸਟਰਾ, ਇੱਧਰ ਵੀ ਰੱਖ ਲੈਣਾ ਗਾ। ਹੁਣ ਆਪਾਂ ਆਹ ਵਾਲੇ ਮਾਰਕ ਨੂੰ ਆਹ ਵਾਲੇ ਨਾਲ ਮਿਲਾ ਦੇਣਾ। ਇਹ ਦੋਵੇਂ ਪੁਆਇੰਟਾਂ ਨੂੰ ਆਪਾਂ ਆਪਸ ਵਿੱਚ ਮਿਲਾ ਦੇਣਾ ਇੱਦਾਂ। ਵਾਲੇ ਪੁਆਇੰਟ ਨੂੰ ਉਹਦੇ ਨਾਲ ਮਿਲਾਤਾ ਤੇ ਉਸ ਤੋਂ ਬਾਅਦ ਆਪਾਂ ਆਹ ਆਸਣ ਨੌਂ ਇੰਚ ਸੀ ਤੇ ਉੱਪਰ ਸੀਗਾ ਆਪਣਾ ਪੈਂਤੀ ਇੰਚ, ਆਹ ਆਪਾਂ ਕਰ ਲਿਆ ਜੀ ਪੈਂਤੀ ਇੰਚ ਤੇ ਮਾਰਕ। ਹੁਣ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਇਹ ਆਪਾਂ ਜੀ ਸਿੱਧੇ ਨਹੀਂ ਮਿਲਾਉਣੇ ਹੈਗੇ, ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਮਿਲਾਉਣਾ। ਆਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆਂਗੇ। ਆਪਾਂ ਇੱਕ ਵਾਰ ਦੀ ਕਟਿੰਗ 'ਚ ਹੀ ਸਾਰੀ ਸਲਵਾਰ ਦੀ ਕਟਿੰਗ ਕਰ ਦਾਂਗੇ। ਹੁਣ ਕਟਿੰਗ ਕਰਕੇ ਦਿਖਾਉਣੇ ਆ। ਸਭ ਤੋਂ ਪਹਿਲਾਂ ਜੀ ਆਪਾਂ ਇਸ ਤਰ੍ਹਾਂ ਇੱਥੇ ਤੱਕ ਕਟਿੰਗ ਕਰਨੀ ਆ, ਇੱਥੇ ਤੱਕ ਕਟਿੰਗ ਆ ਦੇਖੋ ਜੀ। ਫਿਰ ਆਪਾਂ ਐਦਾਂ ਇੱਧਰ ਨੂੰ ਲੈ ਜਾਣਾ ਵਾ। ਆਹ ਜਿਹੜਾ ਐਕਸਟਰਾ ਕੱਪੜਾ ਹੈਗਾ ਇਹਦੀ ਆਪਾਂ ਕਰ ਦੇਣੀ ਹੈ ਜੀ ਕਟਿੰਗ। ਆ ਦੇਖ ਸਕਦੇ ਹੋ ਜੀ ਤੁਸੀਂ, ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਆ ਲਓ ਜੀ, ਆ ਇੱਧਰ ਸਿਲਾਈ ਲੱਗ ਜਾਣੀ ਹੈਗੀ। ਆ ਦੇਖੋ, ਹੁਣ ਆਪਾਂ ਕਰਾਂਗੇ ਜੀ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਇੱਧਰਲਾ ਕੱਪੜਾ ਆਪਾਂ ਇਸ ਤਰ੍ਹਾਂ ਹੀ ਛੱਡ ਦਾਂਗੇ, ਜਿਹੜਾ ਆਹ ਵਾਲਾ ਕੱਪੜੇ ਦੇ ਵਿੱਚੋਂ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਚੌਵੀ ਇੰਚ ਰੱਖਣੀ ਹੈ ਜੀ ਆਪਾਂ ਬੈਲਟ ਦੀ ਚੌੜਾਈ, ਚੌਵੀ ਇੰਚ ਤੇ ਮਾਰਕ ਕਰ ਲੈਣਾ। ਤੇ ਤੁਸੀਂ ਅੱਠ ਵੀ ਰੱਖ ਸਕਦੇ ਹੋ, ਸੱਤ ਵੀ ਰੱਖ ਸਕਦੇ ਹੋਗੇ। ਇਹਨੇ ਬਣ ਕੇ ਚਾਰ ਇੰਚ ਤਿਆਰ ਰਹਿ ਜਾਣਾਗਾ। ਆਪਣੀ ਬੈਲਟ ਨੇ ਚਾਰ, ਸਾਢੇ ਚਾਰ, ਬਾਕੀ ਨੇਫੇ ਚ ਆਜੂ ਤੇ ਬਲਾਂ ਵਾਲੀ ਸਿਲਾਈ ਚ ਆਜੂਗੀ। ਆ ਲਓ ਜੀ, ਅੱਠ ਇੰਚ ਤੇ ਆਪਾਂ ਇੱਥੇ ਮਾਰਕ ਕਰ ਲਿਆ, ਅੱਠ ਇੰਚ ਤੇ ਹੀ ਆਪਾਂ ਇੱਥੇ ਕਰ ਲਿਆ।
ਆਹ ਹੋ ਗਈ ਜੀ ਆਪਣੀ ਬੈਲਟ ਦੀ ਕਟਾਈ। ਜੇ ਆਪਣੇ ਕੋਲ ਸਲਵਾਰ ਦਾ ਕੱਪੜਾ ਜੀ ਘੱਟ ਆ, ਢਾਈ ਕੱਪੜੇ ਦੇ ਵਿੱਚ ਜੀ ਆਪਾਂ ਸਲਵਾਰ ਦੀ ਇਸ ਤਰ੍ਹਾਂ ਕਟਿੰਗ ਕਰ ਸਕਦੇ ਆਂਗੇ। ਜੇ ਆਪਣੇ ਕੋਲੇ ਕੱਪੜਾ ਜ਼ਿਆਦਾ ਗਾ, ਫਿਰ ਤਾਂ ਆਪਾਂ ਹੈਵੀ ਸਲਵਾਰ ਹੈਵੀ ਕਟਿੰਗ ਕਰ ਸਕਦੇ ਆਂ, ਵੀ ਸਲਵਾਰ ਨੂੰ ਪੂਰੀ ਭਾਰੀ ਬਣਾ ਸਕਦੇ ਆਂਗੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕਟਿੰਗ ਚੰਗੀ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।